ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਈਂਪੂਈ, ਤਹਿਸੀਲ ਖਡੂਰ ਸਾਹਿਬ ਆ ਦੋਸਤੋ, ਅ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਅ, ਬਿਲਕੁਲ ਅੱਜ ਦੋਸਤੋ ਅ, ਘਰੇਲੂ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਅ, ਦੋ ਐਨੀਮਲ ਜਿਹੜੇ ਆ ਦਿਖਾ ਦਾਂਗੇ। ਬਿਲਕੁਲ ਅ, ਵਿਕਰੀ ਵਾਲੇ ਆ ਪਸ਼ੂ ਤੇ ਦੋ ਵਹਿੜਾਂ ਹੋਣਗੀਆਂ। ਇੱਕ ਜਰਸੀ ਵਹਿੜ ਹੋਵੇਗੀ ਦੋਸਤੋ, ਬਿਲਕੁਲ ਅ, ਸੂਆ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਤਾਜ਼ਾ ਸੂਆ ਹੀ ਆ, ਠੀਕ ਆ, ਕੁਝ ਕੁ ਦਿਨਾਂ ਦੀ ਸੂਈ ਆ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ। ਇੱਕ ਬਿਲਕੁਲ ਜਿਹੜੀ ਦੋਸਤੋ ਇਹ ਵਹਿੜ ਤੁਹਾਨੂੰ ਦਿਖਾਵਾਂਗੇ, ਤਾਜ਼ੀ ਸੂਈ ਆ। ਅੱਜ ਉੱਨੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਿਲਕੁਲ ਤਾਜ਼ੀ ਸੂਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਜੇਰ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ ਤਾਂ ਜੋ ਕਿਸੇ ਵੀਰ ਨੇ ਦੋਸਤੋ ਪਰਚੇਜ਼ ਕਰਨੀ ਆ ਤੇ ਕੋਈ ਦਿੱਕਤ ਨਾ ਆਵੇ, ਠੀਕ ਆ ਜੀ। ਤੇ ਆਓ, ਇੱਕ ਟਾਈਮ ਆਓ, ਦੋ ਟਾਈਮ ਆਓ ਦੋਸਤੋ, ਆਪਦੀ ਜਿਹੜੀ ਆ ਤਸੱਲੀ ਆ, ਜਿਹੜਾ ਪਸ਼ੂ ਸੂਇਆ ਉਹਨੂੰ ਬਿਲਕੁਲ ਦੋ ਟਾਈਮ ਚੁਵਾਈ ਕਰਕੇ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਹਰ ਵਾਰ ਜਿਹੜੀ ਆਪਣੀ ਅ, ਸਾਰੇ ਭੈਣ ਭਰਾਵਾਂ ਨੂੰ ਜਿਹੜੀ ਅਪੀਲ ਹੁੰਦੀ ਆ, ਬੇਨਤੀ ਹੁੰਦੀ ਆ। ਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦੋ ਦਿਖਾ ਦਿੰਦੇ ਆ ਤੇ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਚੰਗੇ ਨੇ, ਠੀਕ ਹੈ ਜੀ। ਅ, ਫਿਲਹਾਲ ਬਿਲਕੁਲ ਜਿਹੜੇ ਇਹ ਘਰੇ ਪਸ਼ੂ ਰੱਖੇ ਆ, ਠੀਕ ਆ, ਕੋਈ ਸੇਲ ਪਰਚੇਜ਼ ਦਾ ਹਜੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਕੰਮ ਨਹੀਂ ਹੈਗਾ। ਬਾਕੀ ਜੋ ਵੀ ਹੈਗੀ ਗੱਲਬਾਤ ਆਪਾਂ ਕਰਦੇ ਆ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ।
ਅੱਛਾ ਜੀ।
ਅੱਛਾ, ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਨਾਮ ਦੱਸ ਦਈਏ ਜੀ ਆਪਣਾ।
ਨਾਮ ਆਪਣਾ ਸੁਖਜਿੰਦਰ ਸਿੰਘ ਹੈ ਜੀ।
ਤੇ ਸੁਖਜਿੰਦਰ ਵੀਰੇ, ਅਹ ਪਿੰਡ ਵਈਂ ਪੂਈ ਖਾਸ ਹੀ ਵਿਜ਼ਿਟ ਕਰਨੀ ਕਿਸੇ?
ਹਾਂਜੀ, ਪਿੰਡ ਵਈਂ ਪੂਈ ਤੇ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਤੇ ਵਈਂ ਪੂਈ ਪਿੰਡ ਆ ਕੇ ਮਤਲਬ ਕਿ ਅਹ, ਕਿੱਥੇ ਕੁ ਤੱਕ ਜਿਹੜਾ ਆਪਣਾ ਐਡਰੈਸ ਆ ਉਹ ਕਨਫਰਮ ਕਰਾ ਦਈਏ, ਪਿੰਡ ਪਹੁੰਚ ਕੇ ਕਿੱਥੇ ਕਿੱਧਰ ਨੂੰ ਭੈਣ ਭਰਾ ਕੋਈ ਆਵੇ।
ਤੇ ਪਾਣੀ ਵਾਲੀ ਟੈਂਕੀ ਲਾਗੇ ਆਣ ਕੇ ਆਪਾਂ ਕਿਸੇ ਨੂੰ ਜੇ ਪੁੱਛ ਸਕਦੇ ਹਾਂ।
ਅੱਛਾ ਜੀ।
ਫਾਦਰ ਸਾਹਿਬ ਦਾ ਨਾਮ ਸਰਜੀਤ ਸਿੰਘ ਆ ਤੇ ਭਰਾ ਆਪਣਾ ਜਿਹੜਾ ਫੌਜੀ ਹੈ, ਰਾਣਾ ਫੌਜੀ, ਕਿਸੇ ਨੂੰ ਪੁੱਛ ਸਕਦੇ ਹਾਂ ਘਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਰਾਣਾ ਫੌਜੀ ਵੀਰ ਅ, ਵੱਡਾ ਆਪਣੇ ਤੋਂ ਹੋਊਗਾ ਬ੍ਰਦਰ ਹਨਾ ਆਰਮੀ 'ਚ?
ਹਾਂਜੀ ਹਾਂਜੀ ਹਾਂਜੀ, ਆਰਮੀ 'ਚ।
ਤੇ ਸੁਖਜਿੰਦਰ ਭਾਈ, ਪਸ਼ੂ ਅ, ਫਿਲਹਾਲ ਹਜੇ ਘਰੇ ਰੱਖੇ, ਕੋਈ ਵ- ਵਪਾਰ ਦਾ ਕੋਈ ਇਰਾਦਾ ਬਣਿਆ ਜਾਂ ਹਜੇ ਕੁਛ?
ਨਹੀਂ ਵੀਰ ਜੀ, ਅਜੇ ਤੇ ਨਹੀਂ ਕੋਈ ਇਰਾਦਾ, ਇਹ ਘਰੇਲੂ ਹੀ ਆਪਣੇ ਪਸ਼ੂ ਆ।
ਘਰੇਲੂ ਹੀ ਆ। ਤੇ ਸੂਈਆਂ ਸਵਾਈਆਂ ਵਹਿੜਾਂ ਦੋਵੇਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਨੰਬਰ ਆਪਣੇ ਬੋਲ ਦਈਏ ਭੈਣ ਭਰਾਵਾਂ ਨੂੰ।
ਇਹ ਅਠਾਨਵੇਂ ਅਠਾਸੀ ਬਹੱਤਰ ਛਿਹੱਤਰ ਇਕਤਾਲੀ।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਅ, ਸੁਖਜਿੰਦਰ ਦੇ ਆ। ਤੇ ਪਹਿਲੇ ਨੰਬਰ ਤੋਂ ਆਪਾਂ ਇੱਕ ਜਰਸੀ ਅ, ਵਹਿੜ ਤੋਂ ਸਟਾਰਟ ਕਰਦੇ ਆ। ਜਰਸੀ ਵਹਿੜ ਬਿਲਕੁਲ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਇੱਕ ਜਿਹੜੀ ਅੱਜ ਸੂਈ ਹੈ ਉਹ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਇਨਫੋਰਮੇਸ਼ਨ ਲੈ ਕੇ ਸ਼ੇਅਰ ਕਰ ਦਾਂਗੇ। ਅੱਛਾ ਵੀਰ ਸੁਖਜਿੰਦਰ, ਕੀ ਇਨਫੋਰਮੇਸ਼ਨ ਹੈ ਇਸ ਵਹਿੜ ਦੀ?
ਇਹ ਦੂਜੇ ਸੂਏ ਵੀਰ ਜੀ ਵੈੜ।
ਦੂਜੇ ਸੂਏ।
ਹਾਂਜੀ।
ਤੇ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਵੀਹ ਦਿਨ ਹੋ ਗਏ ਵੀਰ ਜੀ। ਜਿਹੜੇ ਸਹੀ।
ਵੀਹ ਦਿਨ ਹੋ ਗਏ, ਠੀਕ ਹੈ।
ਹਾਂਜੀ ਹਾਂਜੀ।
ਤੇ ਅ, ਮੌਕੇ ਦਾ ਹੁਣ ਹਾਜ਼ਰ ਦੁੱਧ ਕਿੰਨਾ ਚਵਾ ਦਾਂਗੇ?
ਤੇਰਾਂ ਕਿਲੋ ਵੀਰ ਜੀ, ਬੱਚੇ ਸਮੇਤ।
ਬੱਚੇ ਸਮੇਤ ਤੇਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਬੱਚਾ ਥੱਲੇ ਕਿਆ ਗਿਆ?
ਵੱਛੀ ਹੈ ਵੀਰ ਜੀ।
ਆ ਬੱਚੀ, ਠੀਕ ਹੈ।
ਹਾਂਜੀ।
ਆ ਫੀਮੇਲ ਕਾਫ ਆ ਦੋਸਤੋ, ਅ, ਜਰਸੀ ਦੀ ਆਪ ਵਹਿੜ ਆ ਤੇ ਬਿਲਕੁਲ ਜਰਸੀ ਦਾ ਮਗਰ ਬੱਚਾ ਮੈਂ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ, ਠੀਕ ਹੈ। ਆਹ ਦੇਖੋ, ਠੀਕ ਹੈ, ਫੀਮੇਲ ਕਾਫ ਆ ਤੇ ਜਰਸੀ ਦੀ ਮਗਰ ਬੱਚੀ ਆ ਤੇ ਤੇਰਾਂ ਕਿਲੋ ਦੁੱਧ ਜਿਹੜਾ ਅੱਜ ਦੋਸਤੋ ਵੀਹਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਬਿਲਕੁਲ ਹਾਜ਼ਰ ਆ ਤੇ ਸੀਲ ਸਾਊ ਪੂਰੀ ਆ।
ਬਾਕੀ ਠੰਡੀ ਸੀਲ ਹੈ, ਕੋਈ ਗੱਲ ਨਹੀਂ।
ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਤਸੱਲੀ ਨਾਲ ਦੇਖ ਲਓ। ਠੰਡੀ ਧੀਰੀ ਆ, ਸਪੇਸ ਵੀ ਥਣਾਂ ਦੀ ਕਾਫੀ ਚੰਗੀ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ, ਤੇ ਚਵਾ ਪਸਮਾ ਵੀਰ ਜੀ ਕਿੱਦਾਂ ਦਾ ਫਿਰ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਲਓ ਵੀ, ਚਵਾ ਪਸਮਾ ਇੱਕ ਨੰਬਰ ਹੈ ਭਰਾਵੋ। ਬਾਕੀ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਉਹਨੇ ਸਗੋਂ ਆਪ ਵੀ ਤਸੱਲੀ ਤੁਸੀਂ ਕਰ ਹੀ ਲੈਣੀ ਆ। ਤੇ
ਕਿਤੇ ਵੀਰ ਜੀ ਵੰਗਾ ਨਹੀਂ ਪਾਇਆ ਆਪਾਂ ਇਹਨੂੰ, ਕੋਈ ਰੱਸੀ ਉੱਦਾਂ ਹੀ ਬਗੈਰ।
ਠੀਕ ਹੈ, ਠੀਕ ਹੈ ਜੀ, ਬਿਨਾਂ ਵੰਗੇ ਤੋਂ, ਬਿਨਾਂ ਨਿਆਣੇ ਤੋਂ, ਠੀਕ ਹੈ ਜੀ। ਇਹ ਜਿਹੜੀ ਦੋਸਤੋ ਵਹਿੜ ਚਵਾਈ ਹੁੰਦੀ ਆ ਤੇ ਇੱਕ ਨੰਬਰ ਵੀਰਾਂ ਦਾ ਵੀ ਚਵਾਈ ਆ ਤੇ ਤੇਰਾਂ ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਸੁਖਜਿੰਦਰ ਵੀਰੇ, ਲੈਣ ਦੇਣ ਦਾ ਕੀ ਰਹੂਗਾ ਮੁੱਲ?
ਇਹਦਾ ਵੀਰ ਜੀ ਆਪਾਂ ਬਤਾਲੀ ਹਜ਼ਾਰ ਰੁਪਇਆ ਰੇਟ ਕਰਦੇ ਹਾਂ।
ਹੂੰ
ਹਾਂਜੀ, ਵਿੱਚੋਂ ਮਾਨਤਾ ਨਹੀਂ ਹੋਊਗਾ, ਫਿਕਸ ਹੀ ਰੇਟ ਕਹਿ ਸਕਦੇ ਹਾਂ ਆਪਾਂ।
ਅੱਛਾ ਜੀ, ਬਤਾਲੀ ਜੋ ਵੈਸੇ ਮਾਨਤਾਨ ਹੋ ਜਾਊਗਾ ਕੋਈ ਦੂਰੋਂ ਨੇੜਿਓਂ, ਕਿਉਂਕਿ ਭੈਣ ਭਰਾ ਕੋਈ ਦੂਰੋਂ ਨੇੜਿਓਂ ਆ ਜੇ, ਦਿਲ ਨੂੰ ਪਸੰਦ ਆਵੇ ਤਾਂ ਕਦੇ, ਕਿਉਂ ਕਿਰਾਏ ਅੱਜ ਕੱਲ੍ਹ ਬੜੇ ਹੋਏ ਪਏ ਆ, ਤੇ ਕੋਈ ਜਿੰਨਾ ਕੁ ਛੋਟ ਛੱਪਾ ਹੋ ਸਕਦਾ ਵਿੱਚੋਂ ਖੁੱਲ੍ਹ ਕੇ ਕਰ ਦਿਓ।
ਹਾਂਜੀ, ਹੋ ਜੂ ਮਾਨਤਾ, ਹਾਂਜੀ ਕਰ ਦਾਂਗੇ। ਹਾਂਜੀ ਹਾਂਜੀ ਜੀ। ਹਾਂਜੀ, ਕੋਈ ਨਹੀਂ, ਕਰ ਦਾਂਗੇ ਕਿਰਾਏ ਦਾ ਵੀ। ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ, ਕੋਈ ਨਹੀਂ ਵੀਰ ਜੀ।
ਠੀਕ ਆ, ਬਿਆਲੀ ਹਜ਼ਾਰ ਚੋਂ।
ਹਾਂਜੀ ਹਾਂਜੀ, ਬਿਲਕੁਲ ਵੀਰ, ਬਿਲਕੁਲ ਵੀਰ ਜੀ।
ਤੇ ਦਿਖਾ ਦਈਏ ਨੂੰ ਖੋਲ ਕੇ ਤੋੜ ਕੇ ਜੀ। ਸੋ ਬਾਕੀ ਜਿਹੜਾ ਦੋਸਤੋ ਬਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਕੋਈ ਵੀਰ ਮੰਨ ਲੇ, ਠੀਕ ਹੈ, ਮਾਨਤਾਨ ਜਿੰਨਾ ਵੀ ਜ਼ਰੂਰ ਆ, ਕਿਉਂਕਿ ਮੈਂ ਵੀਰ ਤੋਂ ਪੁੱਛਿਆ ਸੀਗਾ, ਠੀਕ ਆ, ਮੁੱਲ ਡਿਮਾਂਡ ਕਰਨ ਨੂੰ ਭਾਵੇਂ ਵੀਰਾਂ ਦਾ ਵੀ ਆਪਾਂ ਸੰਤਾਲੀ ਅਠਤਾਲੀ ਕਰ ਲਈਏ, ਪਰ ਜਿਹੜੀ ਡਿਮਾਂਡ ਆ ਉਨੀ ਕੁ ਕੀਤੀ ਹੈ ਵੀ ਲੈਣ ਦੇਣ ਵਾਲਾ ਜਿਹਾ ਕੰਮ ਹੀ ਆ, ਠੀਕ ਆ। ਬਾਕੀ ਥਣ ਲੇਵੇ ਦੀ ਤੁਸੀਂ ਵਹਿੜ ਜਿਹੜੀ ਦੇਖ ਸਕਦੇ ਹੋ ਜਰਸੀ ਬਰੀਡ ਦੇ ਵਿੱਚ। ਲਓ ਜੀ, ਠੀਕ ਆ, ਬੰਨ ਦਈਏ ਜੀ। ਠੀਕ ਆ, ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਜਾਇਜ਼ ਆ। ਬਾਕੀ ਉਲਟ ਬਹਿਣੀ ਵਾਲੇ ਪਾਸਿਓਂ, ਖੱਬੇ ਪਾਸਿਓਂ, ਸੱਜੇ ਪਾਸਿਓਂ ਤੁਸੀਂ ਆ ਚੈੱਕ ਕਰ ਸਕਦੇ ਹੋ। ਸਪੇਸ ਜਿਹੜੀ ਆ ਦੋਸਤੋ ਕਾਬਲੇ ਤਾਰੀਫ ਆ, ਠੀਕ ਹੈ ਜੀ, ਸਪੇਸ ਵਿੱਚ ਪੂਰੀ ਆ। ਕਈ ਵਾਰੀ ਬਿਲਕੁਲ ਜਿਹੜੇ ਦੋਸਤੋ ਥਣਾਂ ਦੀ ਜਿਹੜਾ ਡਿਫਰੈਂਸ ਆ ਉਹ ਬਹੁਤ ਘੱਟ ਵੇਖਣ ਦੇ ਵਿੱਚ ਨਜ਼ਰ ਆਉਂਦਾ। ਫਿਲਹਾਲ ਗੈਪ ਗੂਪ ਪੂਰਾ ਹੈਗਾ, ਠੀਕ ਹੈ ਜੀ। ਪਸੰਦ ਆਊਗੀ ਤੁਹਾਨੂੰ ਜਿਹੜੀ ਇਹ ਵੈੜ ਆ, ਸੂਆ ਦੂਜਾ ਸੂਈ ਆ, ਮਗਰ ਵੀ ਵੱਛੀ ਆ। ਜੇਕਰ ਕਿਸੇ ਵੀਰ ਨੇ ਚੰਗੇ ਖਾਸੇ ਬਿਲਕੁਲ ਕੇਅਰ ਕਰਕੇ ਜਿਹੜੀ ਚੀਜ਼ ਸਾਂਭਣੀ ਆ ਤੇ ਮਗਰ ਵੱਛੀ ਆ।
ਵੱਛੀ, ਹਾਂਜੀ, ਬਹੁਤ ਸੋਹਣੀ ਵੱਛੀ।
ਤੇ ਇੱਕ ਤੁਹਾਨੂੰ ਜਿਹੜੀ ਆ ਵੈੜ ਦਿਖਾਉਣੇ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਅੱਜ ਹੀ ਮਾਰਨਿੰਗ ਕਿੰਨੇ ਕੁ ਟਾਈਮ ਤੇ ਸੂਈ ਆ ਪੁੱਛ ਲੈਂਦੇ ਆ। ਤੇ ਅੱਜ ਮਾਰਨਿੰਗ ਜੀ ਅੱਠ ਕੁ ਵਜੇ ਸੂਈ ਹੈ।
ਇਹ ਵੀਰ ਜੀ ਅੱਠ ਅੱਠ ਵਜੇ। ਹਾਂਜੀ ਹਾਂਜੀ ਹਾਂਜੀ, ਅੱਠ ਵਜੇ। ਹਾਂਜੀ ਹਾਂਜੀ।
ਤੇ ਸੁਖਜਿੰਦਰ ਬਾਈ, ਸੂਆ ਕਿੰਨਵਾਂ ਹੋਈ ਹੈ?
ਇਹ ਦੂਜੇ ਸੂਏ ਵੀਰ ਜੀ।
ਇਹ ਵੀ ਦੂਜਣ ਹੀ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਜੇਰ ਪ੍ਰੋਪਰ ਕਿੰਨੇ ਕੁ ਵਜੇ ਪੈ ਗਈ ਫਿਰ?
ਇਹ ਵੀਰ ਜੀ ਪਈ ਆ ਸਾਢੇ ਗਿਆਰਾਂ ਵਜੇ।
ਸਾਢੇ ਗਿਆਰਾਂ ਵਜੇ।
ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੇ ਕੋਲ ਦੀ।
ਬਿਲਕੁਲ।
ਹਾਂਜੀ ਹਾਂਜੀ।
ਆ ਜੇਰ ਪ੍ਰੋਪਰ ਜਿਹੜੀ ਦੋਸਤੋ ਪੈ ਗਈ ਆ, ਫਿਲਹਾਲ ਵੀਡੀਓ ਵੀ ਹੈਗੀ ਜੇਕਰ ਕਿਸੇ ਵੀਰ ਨੇ ਦੇਖਣੀ ਆ, ਤੇ ਫਿਲਹਾਲ ਆਪਾਂ ਤੁਹਾਨੂੰ ਜਿਹੜੀ ਦਿਖਾ ਵੀ ਦਿੰਨੇ ਆ। ਦੇਖੋ ਜੀ, ਠੀਕ ਆ, ਜੇਰ ਪ੍ਰੋਪਰ ਜਿਹੜੀ ਪੈ ਚੁੱਕੀ ਆ। ਸੋ ਬੇਧੜਕ, ਠੀਕ ਆ ਜੀ, ਤੁਸੀਂ ਜਿਹੜਾ ਇਹ ਵੈੜ ਵੀ ਖਰੀਦ ਸਕਦੇ ਹੋ, ਬੇਫਿਕਰ ਹੀ ਆ ਵੀ।
ਇਹ ਵੀ ਠੰਡੀ ਸੀਲ ਹੈ ਜੀ, ਬਿਲਕੁਲ ਐ ਕੋਈ ਨਹੀਂ।
ਲਓ ਜੀ, ਠੰਡੇ ਧੀਰੇ ਪਸ਼ੂ ਆ, ਬਿਲਕੁਲ ਸੀਲ ਸਾਊ ਆ। ਥਣਾ ਦਾ ਵਿੱਚ ਗੈਪ ਇਹਦੇ ਵੀ ਬਿਲਕੁਲ ਸੋਹਣਾ ਹੈਗਾ, ਬਾ ਕਮਾਲ ਆ, ਠੀਕ ਆ। ਤੇ ਵੰਡ ਵੁੰਡ ਬੜੀ ਸੋਹਣੀ ਲੱਗੀ ਆ ਥਣਾ ਦੀ। ਤੇ ਬੱਚਾ ਥੱਲੇ ਨੇ ਆ ਵੱਛੀ ਆ ਗਈ, ਵੱਛੀ ਆ ਗਈ, ਠੀਕ ਆ ਜੀ, ਬਿਲਕੁਲ ਗਿੱਲੇ ਨਾੜੂ ਤੇ, ਕਿਉਂਕਿ ਅੱਜ ਮਾਰਨਿੰਗ ਅੱਠ ਕੁ ਵਜੇ ਜਿਹੜੀ ਇਹ ਸੂਈ ਆ।
ਹਾਂਜੀ ਵੀਰ ਜੀ, ਵੱਛੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕੁਝ ਕੁ ਵੀ ਸੁਖਜਿੰਦਰ ਬਾਈ ਬੋਲਾ ਕੀਤੀ ਹੈ ਚਵਾਈ?
ਹਾਂਜੀ, ਤਿੰਨ ਕਿਲੋ ਚੋਇਆ।
ਕਿੰਨਾ ਕੁ?
ਹਾਂਜੀ, ਉਦੋਂ ਤਿੰਨ ਕਿਲੋ ਚੋਇਆ ਜਾਂ ਬੱਚੇ ਨੂੰ ਥੋੜ੍ਹਾ ਜਿਹਾ ਪਿਆ।
ਹਾਂਜੀ, ਬੱਚੇ ਨੂੰ ਪਿਆ ਤਿੰਨ ਕੁ ਕਿਲੋ ਚਵਾਈ ਹੋਈ ਆ।
ਹਾਂਜੀ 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 ਚਵਾ ਬਿਲਕੁਲ ਹਾਂਜੀ ਸਾਫ਼ ਹੈ।
ਤੇ ਕਿਵੇਂ ਚਵਾ ਸੋਹਣਾ ਨਿਕਲਿਆ, ਕੋਈ ਭੂਰ ਛੱਟਾ ਤਾਂ ਨਹੀਂ?
ਨਾ ਨਾ ਜੀ ਨਾ, ਕੋਈ ਨਹੀਂ, ਕੋਈ ਗੱਲ ਹੀ ਨਹੀਂ।
ਲਓ ਜੀ, ਲਓ ਜੀ, ਠੀਕ ਆ। ਤੇ ਹੁਣ ਫਿਲਹਾਲ ਬੌਲੇ ਤੇ ਆ ਦੋਸਤੋ, ਤੇ ਬੌਲੇ ਤੇ ਤੁਸੀਂ ਚਵਾਈ ਆ ਦੋ ਟਾਈਮ ਕਰ ਸਕਦੇ ਹੋ, ਠੀਕ ਆ। ਦੁੱਧ ਚੰਗਾ ਪਾ ਦਿਓਗੀ, ਉਮੀਦ ਕਰਦੇ ਆ ਵੀ ਪਸ਼ੂ ਤੋਂ ਚੰਗੀ ਕੇਅਰ ਕਰ ਲੂੰਗੇ, ਦੁੱਧ ਚੰਗਾ ਪਾ ਦਿਓਗੀ, ਠੀਕ ਆ। ਤੇ ਚਵਾ ਪਸਮਾ ਇੱਕ ਨੰਬਰ। ਤੇ ਕਿੰਨਾ ਕੁ ਮੁੱਲ ਬਾਈ ਸੁਖਜਿੰਦਰ ਦਾ ਵੀਰ?
ਵੀਰ ਜੀ, ਮੁੱਲ ਲੈਣ ਦੇ ਨਾਲ ਇਹਦਾ ਚਾਲੀ ਹਜ਼ਾਰ ਰੁਪਈਆ।
ਚਾਲੀ।
ਹਾਂਜੀ ਹਾਂਜੀ
ਠੀਕ ਆ ਜੀ। ਹਾਂ ਨਾਲ ਆਈ ਹੈ ਵਿੱਚੋਂ ਕੋਈ ਜ਼ਰੂਰ ਛੋਟ ਜੱਪਾ ਤਾਂ ਜ਼ਰੂਰ ਚਾਹੀਦਾ ਪਸ਼ੂ ਦੇ ਵਿੱਚ, ਠੀਕ ਆ।
ਹਾਂ, ਨਾਲ ਹੀ ਕਰਾਂਗੇ ਮਾਨਤਾਨ ਭਾਜੀ, ਜਿਹੜਾ ਕੋਈ ਵੀਰ ਭਰਾ ਆਊਗਾ, ਕੋਈ ਦੂਰ, ਹਾਂਜੀ, ਦੂਰੋਂ ਨੇੜੇ ਕੋਈ ਵੀ ਆਊਗਾ, ਹਾਂਜੀ ਕਰਾਂਗੇ ਜ਼ਰੂਰ।
ਦਿਖਾ ਦਈਏ ਵੀਰ ਇਹਨੂੰ।
ਹਾਂਜੀ ਹਾਂਜੀ
ਤੇ ਚਾਲੀ ਹਜ਼ਾਰ ਜਿਹੜਾ ਦੋਸਤੋ ਬਿਲਕੁਲ ਮੁੱਲ ਹੈਗਾ, ਚਾਲੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਘਰ ਆਇਆਂ ਦਾ ਮਾਨਤਾਨ ਜ਼ਰੂਰ ਆ। ਦੋ ਐਨੀਮਲ ਨੇ, ਦੋਵਾਂ ਦੇ ਵਿੱਚੋਂ ਜਿਹੜਾ ਮਾਨਤਾਨ ਜ਼ਰੂਰ ਕੀਤਾ ਜਾਊਗਾ, ਠੀਕ ਹੈ ਜੀ। ਸੋ ਅੱਜ ਬਿਲਕੁਲ ਜਿਹੜੀ ਦੋਸਤੋ ਤਾਜ਼ੀ ਸੂਈ ਆ, ਜਿਹੜੇ ਵੀਰ ਬਿਲਕੁਲ ਤਾਜ਼ਾ ਪਸ਼ੂ ਤੁਸੀਂ ਲੱਭ ਰਹੇ ਹੋ ਤਾਂ ਇਹ ਵੈੜ ਬਿਲਕੁਲ ਤੁਹਾਡੇ ਕਾਬਲ ਆ, ਤੁਸੀਂ ਲੈ ਸਕਦੇ ਹੋ, ਖਰੀਦ ਸਕਦੇ ਹੋ, ਠੀਕ ਆ। ਬਾਕੀ ਸਪੇਸ ਆ ਅੱਗੋਂ ਪਿੱਛੋਂ ਜਿਹੜੀ ਆ ਤੁਸੀਂ ਦੇਖੋ, ਤੇ ਸੀਲ ਸਾਊ ਗੁਣਾ ਵੀ ਜਿਹੜਾ ਕਾਫੀ ਜ਼ਿਆਦਾ ਹੈਗਾ ਆ ਵੇਖੋ। ਬਾਈ ਸੁਖਜਿੰਦਰ, ਬਾਕੀ ਵੀਰ ਕੋਈ ਨਿਆਣਾ ਰੱਸੀ ਪਾਉਣ ਦੀ ਵੈਸੇ ਲੋੜ ਨਹੀਂ ਇਹਨਾਂ ਨੂੰ, ਹਨਾ?
ਵੀਰ ਜੀ, ਉਹਨੂੰ ਤਾਂ ਅਸੀਂ ਪਾਇਆ ਨਹੀਂ ਨਾ ਕਿਤੇ ਜਰਸੀ ਨੂੰ ਤੇ।
ਹੂੰ ਹੂੰ
ਹਾਂਜੀ, ਤੇ ਇਹਨੂੰ ਵੀ ਹੁਣ ਅਸੀਂ ਮਤਲਬ ਵੀ ਨਹੀਂ ਪਾਉਂਦੇ ਰਹੇ ਪਿਛਲੇ ਸੂਏ ਵੀ, ਤੇ ਐਰਕੀ ਵੀ ਮਤਲਬ ਵੀ ਨਹੀਂ ਪਾਉਣ ਦੀ ਲੋੜ ਕੋਈ ਹੈਗੀ ਵੈਸੇ, ਪਰ ਜਿਹੜਾ ਭੈਣ ਭਰਾ ਖੜਦਾ ਉਹ ਵੇਖ ਸਕਦਾ ਆਪਦਾ।
ਅੱਛਾ ਜੀ, ਠੀਕ ਆ, ਬਿਲਕੁਲ ਬਿਲਕੁਲ। ਤੇ ਬਿਲਕੁਲ ਸੀਲ ਸਾਊ ਪਸ਼ੂ ਆ ਜਿਹੜੇ ਦੋਸਤੋ ਅੱਜ ਆਪਾਂ ਤੁਹਾਨੂੰ ਇਹ ਦੋ ਦਿਖਾਤੇ ਆ, ਠੀਕ ਆ। ਵਹਿੜਾਂ ਦੋਵੇਂ ਚੰਗੀਆਂ ਨੇ, ਦੋ ਮਗਰ ਵੱਛੀਆਂ ਨੇ, ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਬਾਕੀ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਇੱਕ ਟਾਈਮ ਦੋ ਟਾਈਮ ਚਵਾਈ ਕਰਕੇ। ਨੰਬਰ ਆਪਾਂ ਵੀਰ ਤੋਂ ਲੈ ਲੈਣੇ। ਸੁਖਜਿੰਦਰ ਭਾਈ ਇੱਕ ਵਾਰੀ ਫਿਰ ਬੋਲ ਦਿਓ ਨੰਬਰ।
ਨੰਬਰ ਵੀਰ ਜੀ ਅਠਾਨਵੇਂ ਅਠਾਸੀ ਬਹੱਤਰ ਛਿਹੱਤਰ ਇਕਤਾਲੀ।
ਠੀਕ ਹੈ ਜੀ। ਤੇ ਖਾਸ ਜਿਹੜੀ ਦੋਸਤੋ ਵਿਜ਼ਿਟ ਆ ਤੁਸੀਂ ਪਿੰਡ ਪਈ ਪੂਈ ਕਰਨੀ ਆ, ਪਿੰਡ ਵਿਜ਼ਿਟ ਕਰਕੇ ਤੁਸੀਂ ਨੰਬਰਾਂ ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਬਿਲਕੁਲ ਬਾਹਰ ਬਾਈਕਾਂ ਤੇ ਖੇਤਾਂ ਦੇ ਵਿੱਚ ਵੀਰ ਹੁਣਾਂ ਦਾ ਜਿਹੜਾ ਘਰ ਹੈਗਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।